ਲੱਗਿਆ ਸੀ।
ਬਾਈ, ਆਪਾਂ ਚਾਰ ਜਣੇ ਆ ਗੱਡੀ 'ਚ, ਚਾਰੇ ਮਾਰੇ ਗਏ ਸੀ ਨਾ।
ਪਸ਼ੂਆਂ ਕਰਕੇ।
ਕਿੱਥੋਂ ਦਾ ਸੀ ਉਹ?
ਸਿੰਗਰ ਸੀ।
ਇਹਨੂੰ ਕੀ ਪਤਾ?
ਇਹਨੂੰ ਕੀ ਪਤਾ, ਇਹਦਾ ਬੰਦੇ ਮਾਰਨ ਵਾਲੇ।
ਮਤਲਬ ਆ।
ਇਹਨੂੰ ਕੀ ਮਤਲਬ?
ਜਵਾਕ ਦਾ ਕੀ ਹੈ ਮਤਲਬ?
ਮੈਂ ਤੈਨੂੰ ਗੱਲ ਸੁਣ ਲਾ, ਅਸੀਂ ਤੁਹਾਡੇ ਕੋਈ ਵੈਰੀ ਨਹੀਂ, ਪਰ ਤੁਸੀਂ ਸਾਡੇ ਵੈਰੀ ਨਾ ਬਣੋ।
ਨਹੀਂ ਜੀ।
ਤੇ ਫੇਰ ਇਹ ਲਈ ਫਿਰਦਾ ਇਹਨਾਂ ਨੂੰ। ਜਿਹੜਾ ਐਕਸੀਡੈਂਟ ਹੋ ਗਿਆ ਫੇਰ ਕੌਣ ਜ਼ਿੰਮੇਵਾਰ ਆ ਇਹਦੀ? ਮੱਝਾਂ ਦੀ ਪਾਣ ਵਾਲੇ।
ਨਹੀਂ, ਐਕਸੀਡੈਂਟ ਹੁਣ ਕਿੰਨੇ ਹੋਈ ਜਾਂਦੇ ਆ।
ਨਹੀਂ, ਜਾ ਕੇ ਗੱਲ ਸੁਣੋ, ਹੈਲੋ, ਇੱਥੇ ਕੋਈ ਐਕਸੀਡੈਂਟ ਹੁੰਦਾ, ਜ਼ਿੰਮੇਵਾਰ ਹੈਗੇ ਤੁਸੀਂ?
ਹੁਣ ਗੱਡੀ ਦੇ ਵਿੱਚ ਵੱਜਣੀ ਸੀ, ਮੂਹਰੇ ਗੱਡੀ।
ਪਸ਼ੂ ਦੇ ਇੱਧਰ ਕੱਢਣੇ ਆ ਆਪਾਂ ਕਿਹੜੇ।
ਤੇ ਕਿਉਂ ਕੱਢਣੇ ਆ? ਮੇਰੀ ਆਪਦਾ ਘਰ ਲਵੋ, ਤਬੇਲਾ ਲਵੋ, ਉਹ ਚ ਰੱਖੋ ਇਹਨੂੰ ਅੜ ਕੇ ਸਹੀ।
ਕੋਈ ਗੱਲ ਨਹੀਂ।
ਵੀਡੀਓ ਬਣਾਈ ਆ, ਗੱਲ ਕੀ ਹੋਈ ਵੀ ਗੱਡੀ ਇਹਨਾਂ ਦੇ ਵਿੱਚ ਵੱਜਣੀ ਸੀ ਨੇ, ਇੱਕਦਮ ਪਸ਼ੂ ਚੜਾ
ਜਮਾ ਬਾਈ ਯਾਰ, ਇੰਨਾ
ਦਿਖਾ ਦੇ ਕਿਹੜਾ ਭਾਰਤ ਮਾਲਾ ਰੋਡ ਬਣ ਰਿਹਾ।
ਇਧਰੋਂ ਪਸ਼ੂ ਚੜਾਏ ਇਹਨਾਂ ਨੇ। ਹਾਂ।
ਪਰਲੇ ਪਾਸੋਂ ਇਧਰਲੇ ਪਾਸੇ ਐਂਟਰ ਕਰ ਰਹੇ ਆ ਪਸ਼ੂ।
ਇੱਕਦਮ ਆਏ ਆ।
ਇੱਕਦਮ ਆਏ ਆ, ਇਹਨਾਂ ਦਾ ਕੋਈ ਕੰਟਰੋਲ ਨਹੀਂ।
ਆ ਵੀ ਛਡਾ ਲਿਆ, ਦੇਖੀ ਆ ਜਾਂਦਾ।
ਔਰ ਇੱਕ
ਪਹਿਲੀ ਗੱਲ ਤਾਂ ਸਾਡੀ ਗੱਲ ਸੁਣ ਲਓ, ਪੰਜਾਬੀਆਂ ਨੂੰ ਇਹ ਬੇਨਤੀ ਆ ਵੀ ਇਹ ਲੋਕਾਂ ਦੁੱਧ ਲਵੋ ਨਾ ਬਸ, ਚਾਹੇ ਨਾ ਡੈਰੀ ਵਾਲਾ ਨਾ ਕੋਈ ਆਮ ਇਨਸਾਨ।
ਬਾਈ ਐਕਸੀਡੈਂਟ ਹੋਇਆ ਬਹੁਤ ਮੁੰਡੇ ਦਾ ਇਸੇ ਪਸ਼ੂਆਂ ਕਰਕੇ ਹੋਇਆ। ਹੁਣ ਕਿੰਨੇ ਪਸ਼ੂਆਂ ਨੇ
ਸਭ ਤੋਂ ਵੱਧ ਗੰਦ ਤੁਸੀਂ ਪਾਇਆ ਪਿਆ
ਪਸ਼ੂ ਆ। ਤੇ ਬਾਈ, ਉਹ ਮੂਹਰੇ ਗੱਡੀ ਕਿਵੇਂ ਫਸ ਕੇ ਲੰਘੀ ਆ? ਅਸੀਂ ਆਪ ਹੌਲੀ ਕਰੀ ਆ।
ਜੇ ਇਹ ਗੱਡੀ ਜੇ ਟੱਚ ਹੋ ਜਾਂਦੀ, ਕੌਣ ਜ਼ਿੰਮੇਵਾਰ? ਤੁਹਾਡੇ ਪਿਓ ਦਾ ਰਾਜ ਆ ਇਹ?
ਉਹ ਕੋਈ ਨਹੀਂ ਭਰਾਵਾ ਹੁਣ।
ਕਿਉਂ ਕੋਈ ਨਹੀਂ ਯਾਰ? ਕਿੰਨੇ ਬੰਦੇ
ਮਰਨਾ ਥੋੜੀ ਆ, ਅਸੀਂ ਮੁੱਲ ਖਰੀਦਣੇ ਹੁਣ ਤੋਂ।
ਜਦੋਂ ਤੁਸੀਂ ਗੱਲ ਮੇਰੇ ਸੁਣ ਲਾ, ਦੁੱਧ ਫ੍ਰੀ ਦਿੰਦੇ ਲੋਕਾਂ ਨੂੰ?
ਨਹੀਂ।
ਤੇ ਫੇਰ ਉਹਦਾ
ਨਹੀਂ, ਦੁੱਧ ਹੁਣ ਕੀ ਰੇਟ ਤੇ ਵੇਚਦਾ ਤੂੰ?
50-60 ਰੁਪਏ ਵੇਚ।
60 ਰੁਪਏ ਵੇਚਦੇ। ਤੇ ਬਾਈ ਜੀ, ਆਪਦਾ ਥਾਂ ਲਵੋ, ਉੱਥੇ ਰੱਖੋ ਪਸ਼ੂ, ਉਹਨਾਂ ਨੂੰ ਫੀਡ ਪਾਵੋ। ਤੇ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਪਿੰਡਾਂ 'ਚ ਵਸਦੇ ਆ, ਉਹਨਾਂ ਦੇ ਘਰੇ ਪਸ਼ੂ ਫੀਡ ਪਾਉਂਦੇ ਆ।
ਉਹ ਜ਼ਮੀਨ ਜਾਇਦਾਦ ਤਾਣੇ ਨੇ।
ਕਿਆ ਤੁਸੀਂ ਮੂਹਰੇ ਉਹਨਾਂ ਤੋਂ?
ਤੁਸੀਂ ਮੂਹਰੇ ਆ ਬਾਈ।
ਤੁਸੀਂ ਉਹਨਾਂ ਤੋਂ ਮੂਹਰੇ ਆ।
ਤੁਹਾਡਾ ਖਰਚਾ ਕੋਈ ਨਹੀਂ।
ਭਰਾਵਾ, ਇੱਥੇ ਕਿਸੇ ਨੂੰ ਸ਼ੌਂਕ ਥੋੜੀ ਆ ਸੜਕਾਂ ਤੇ ਤੁਰਨ ਨੂੰ।
ਤੁਹਾਨੂੰ ਸ਼ੌਂਕ ਆ, ਹੁਣ ਮੁਫਤ ਦੇ ਬਣਦੇ ਆ।
ਤੁਹਾਡੇ ਫ੍ਰੀ ਦੇ ਆ।
ਮੇਰੀ ਗੱਲ ਇੱਕ ਸੁਣ ਇੱਧਰ, ਹੈਲੋ।
ਖਰਚਾ ਕੋਈ ਨਹੀਂ ਤੁਹਾਡਾ।
ਇਹ ਗਾਂਹ ਤੋਂ ਰੋਡ ਤੇ ਤੁਹਾਡੀ ਮੱਝ ਆਉਣੀ ਨਹੀਂ ਚਾਹੀਦੀ।
ਠੀਕ ਆ।
ਅੱਜ ਨਹੀਂ ਦਿਸਣੀ ਚਾਹੀਦੀ ਰੋਡ ਤੇ।
ਭਰਾਵਾ, ਠੀਕ ਆ।
ਬਾਈ ਦੇਖੋ।
ਯਾਰ ਭਰਾਵਾ, ਮਰਨਾ ਥੋੜੀ ਆ ਯਾਰ।
ਜੇ ਨਹੀਂ, ਇਹ ਦੰਦੀਆਂ ਕੱਢ, ਤੂੰ ਤਾਂ ਦੰਦੀਆਂ ਕੱਢ ਲਗਾ, ਮਰ ਗਿਆ ਤਾਂ ਜ਼ਿੰਮੇਵਾਰ ਕੌਣ ਆ?
ਓ ਯਾਰ, ਹੁਣ ਤੇਰੀ ਗੱਡੀ ਆ, ਤੂੰ ਜਾਣ ਕੇ ਥੋੜੀ ਵਿੱਚ ਮਾਰਨੀ ਆ।
ਓਏ ਵਿੱਚ ਨਹੀਂ ਯਾਰ, ਤੇਜ਼ ਆ ਰਹੀ ਆ ਫਿਰ।
ਯਾਰ ਜੇ ਗੱਡੀ ਕੰਟਰੋਲ ਹੀ ਨਾ ਹੋਈ।
ਵੱਡਾ ਰੋਡ ਆ ਯਾਰ।
ਯਾਰ ਕੱਢੇ ਆਪਾਂ।
ਵੱਡਾ ਰੋਡ ਆ ਯਾਰ ਇਹ।
ਨਹੀਂ, ਤੁਸੀਂ ਮੂਹਰੇ ਤੁਹਾਡੇ, ਜਦੋਂ ਤੁਹਾਡੇ ਪਸ਼ੂ ਆ, ਰੋਡ ਕ੍ਰਾਸ ਗੱਲ ਮੇਰੀ ਸੁਣ ਇੱਕ ਮਿੰਟ।
ਉਹ ਨਹੀਂ, ਆਪਾਂ ਤਾਂ ਹੀ
ਜਦੋਂ ਤੁਹਾਡੇ ਪਸ਼ੂ, ਇੱਕ ਮਿੰਟ।
ਤੁਸੀਂ ਰੋਡ ਕ੍ਰਾਸ ਉਦੋਂ ਕਰਨਾ ਜਦੋਂ ਕੋਈ ਸਾਧਨ ਨਹੀਂ ਆਉਂਦਾ।
ਸੁਣ ਮੇਰੀ ਗੱਲ ਧਿਆਨ ਨਾਲ।
ਗੱਡੀ ਤੁਹਾਡੇ ਵਿੱਚ ਲੱਗਣੀ ਸੀ ਉਹ।
ਜਦੋਂ ਤੁਹਾਡਾ ਪਸ਼ੂ ਰੋਡ ਤੇ ਦੋ ਬੰਦੇ ਮੂਹਰੇ ਖੜੇ ਹੋਣੇ ਚਾਹੀਦੇ ਆ।
ਖੜੇ ਸੀ ਆਪਾਂ।
ਕਿਹੜਾ ਖੜਾ ਸੀਗਾ?
ਬੁੜੀਆਂ ਖੜੀਆਂ ਸੀ।
ਗੱਡੀ ਦਾ
ਵਿੱਚ ਨਹੀਂ ਬੱਚਾ।
ਓ ਯਾਰ, ਹੁਣ ਤੁਸੀਂ ਨਹੀਂ।
ਬਾਈ, ਨਵਾਂ ਨਵਾਂ ਐਕਸੀਡੈਂਟ ਇਸੇ ਕਰਕੇ ਹੋਇਆ ਰਾਜਵੀਰ।
ਉਹ ਰਾਜਵੀਰ ਜਵੰਦਾ ਇਸ ਕਰਕੇ ਮਰਿਆ।
ਵਿਚਾਰੇ ਦਾ ਦੱਸ ਆ ਪਸ਼ੂਆਂ ਦਾ ਕਰਕੇ ਉਹ ਵਿਚਾਰਾ
ਸਿਆਣੇ ਬਣ ਜਾਓ, ਆਪਦਾ ਬਾਈ ਥਾਂ ਕਿਰਾਏ ਤੇ ਲਵੋ, ਚਾਹੇ ਠੇਕੇ ਤੇ ਲਵੋ, ਚਾਹੇ ਮੁੱਲ ਲਵੋ, ਉੱਥੇ ਰੱਖੋ ਪਸ਼ੂ।
ਜਾਂ ਦੇਖ ਕੇ ਚੜਾ ਲਓ ਬਾਈ, ਦੇਖ ਕੇ ਚੜਾ ਲਓ।
ਭਰਾਵਾ।
ਲੋਕਲ ਹੀ ਆ ਅਸੀਂ, ਇਹ ਨਾ ਕਿ ਵੀ ਦੇਖ ਲੈ ਭਰਾ ਕਹਿ ਕੇ ਖੜਾ ਛੁੱਟ ਗਿਆ। ਗਾਂਹ ਤੁਹਾਡੇ ਪਸ਼ੂ ਰੋਡ ਤੇ ਨਹੀਂ ਚਾਹੀਦੇ।
ਅਸੀਂ ਪਰਦੇਸੀ ਥੋੜੀ, ਅਸੀਂ ਕਿਹੜਾ ਬਾਹਰੋਂ ਆਏ ਆ, ਇੱਥੋਂ
ਬਾਈ, ਇੱਕਦਮ ਤੁਹਾਡੇ ਪਸ਼ੂ ਆਏ, ਜਿਹੜੀ ਗੱਲ ਅਸੀਂ ਦੇਖੀ।
ਕਿਹੜਾ ਪਿੰਡ ਆ?
ਤਾਂ ਤੂੰ ਕੀ ਲੈਣਾ?
ਨਹੀਂ ਨਹੀਂ, ਆਪਾਂ ਅਸੀਂ ਵੀ ਇੱਥੇ ਹੀ ਰਹਿੰਦੇ ਆ।
ਤੇਰਾ ਕਿਹੜਾ ਪਿੰਡ ਆ? ਤੇਰਾ ਪਿੰਡ ਨਹੀਂ,
ਉਹ ਅਸੀਂ ਰਹਿੰਦੇ ਇੱਥੇ ਹੀ ਆ, ਬਹੁਤ ਟਾਈਮ ਹੋ ਗਿਆ।
ਕਿੱਥੇ ਰਹਿਣਾ? ਕਿੱਥੇ ਰਹਿਣਾ?
ਪਿੰਡ ਕਿਹੜਾ
ਤੇਰਾ ਪਿੰਡ ਆ?
ਅਸੀਂ ਪੱਤੋਂ ਰਹਿੰਦੇ ਆ।
ਪੱਤੋ ਰਹਿੰਦੇ ਆ।
ਪੱਤੋ ਰਹਿੰਦੇ, ਕੋਈ ਨਹੀਂ, ਪੱਤੋ ਵੀ ਤੁਹਾਡੇ ਕੋਲ ਪੰਚਾਇਤ ਨਾਲ ਗੱਲ ਕਰਦੇ।
ਹਾਂ
ਪੱਤੋ ਹੀ ਰਹਿਣਾ ਤੂੰ?
ਹਾਂ, ਅਸੀਂ ਉਹ ਮਾਨਾਂ ਦੇ ਰਹਿੰਦੇ।
ਵੀਰੇ, ਗਾਂ ਨੂੰ ਤੁਹਾਡੇ ਪਸ਼ੂ, ਗੱਲ ਸੁਣਾ, ਰੋਡ ਤੇ ਨਹੀਂ ਚਾਹੀਦੇ।
ਕੋਈ ਨਹੀਂ, ਮਾਨਾਂ ਨਾਲ ਗੱਲ ਕਰਦੇ।
ਬਾਈ, ਗੱਡੀ ਵੱਜਣੀ ਸੀ ਉਹ।
ਇਹ ਗੱਲ ਸੁਣ ਲਾ, ਇਹ ਵੱਡਾ ਰੋਡ ਆ, ਇੱਥੇ ਟਰੱਕ ਵੀ ਬਹੁਤ ਸਪੀਡ ਤੇ ਆਉਂਦਾ, ਗੱਡੀਆਂ ਬਹੁਤ ਸਪੀਡ ਤੇ ਆਉਂਦੀਆਂ।
ਉਹ ਠੀਕ ਆ ਭਰਾਵਾ,
ਤੁਹਾਡਾ ਕੀ ਮੁੜ ਕੇ ਬਾਈ?
ਯਕੀਨ ਮੰਨੀ, ਅਸੀਂ ਪਿੱਛੋਂ ਦੇਖੀ ਜਾਂਦੇ, ਗੱਡੀ ਤੁਹਾਡੇ ਵਿੱਚ
ਕੋਈ ਨਹੀਂ ਬਾਈ, ਨਹੀਂ ਕੋਈ ਕਰ।
ਨਹੀਂ, ਕੱਲ ਨੂੰ ਤੂੰ ਕਹਿ ਦੇਂਗਾ ਮੇਰੇ ਤਾਂ ਪਸ਼ੂ ਨੁਕਸਾਨੇ ਗਏ।
ਜਮਾਂ ਪਸ਼ੂ ਆ ਗਏ ਮੂਹਰੇ ਉਹਦੇ।
ਹਾਂ,
ਬੰਦੇ ਦਾ ਕੋਈ ਮੁੱਲ ਨਹੀਂ, ਪਸ਼ੂ ਦਾ ਮੁੱਲ ਵਾਲਿਆ ਦੀ।
ਉਹ ਠੀਕ ਆ ਭਰਾਵਾ, ਹੁਣ ਕੀ ਕਰੀਏ ਫਿਰ?
ਨਹੀਂ ਕਰ ਗਏ, ਕਿਉਂ ਨਹੀਂ ਕਰ ਗਏ?
ਇਹਨੂੰ ਸਿੰਗਲ ਸੁੰਗਲ ਲੈ ਜਾ, ਇਹਨੂੰ ਕੋ ਬਾਹਣ ਲੈ ਤੂੰ ਜਦੋਂ ਤੂੰ
ਨਹੀਂ, ਇੱਕ ਮਿੰਟ, ਇਧਰ ਝਾਕ।
ਹਾਂ,
ਤੂੰ ਕਹਿੰਦਾ ਦੁੱਧ ਫ੍ਰੀ ਦਿੰਦਾ ਤੂੰ ਲੋਕਾਂ ਨੂੰ,
ਵੇਚ ਦੁੱਧ ਵੇਚਦਾ। ਹਾਂ, ਲੋਕਾਂ ਨੂੰ ਦੁੱਧ ਤੂੰ ਡਰਮ ਪਾ ਕੇ ਆਉਣਾ ਤਨੇ।
ਉਹ ਭਰਾਵਾ ਬਣਦਾ ਆਪਾਂ ਕਿਹੜੇ ਜਾਂ ਚੱਲ ਆਪਾਂ ਨਹੀਂ ਚਾੜਦੇ ਭਰਾਵਾ, ਹੋਰ ਦੱਸ ਹੁਣ ਕੀ ਕਰੀਏ?
ਕਾਹਤੋਂ ਨਾ ਕਰ ਗਏ? ਉਹ ਮੇਰੇ ਸੋਹਣਿਆ, ਗੱਲ ਸੁਣ ਲੈ, ਇੱਕ ਲਾਸਟ ਵਾਰਨਿੰਗ ਆ, ਕੱਲ ਨੂੰ ਤੇਰੇ ਪਸ਼ੂਆ ਰੋਡ ਤੇ ਨਹੀਂ ਚਾਹੀਦੇ।
ਬਾਈ, ਗੱਡੀ ਜਮਾਂ ਨੁਕਸਾਨੀ ਜਾਣੀ ਸੀ ਉਹ, ਅਸੀਂ ਪਿੱਛੇ ਹੀ ਸੀ ਉਹਦੇ, ਉਹਨੇ ਮਸਾਂ ਬ੍ਰੇਕ ਲਾਇਆ ਬਾਈ ਗੱਡੀ ਵਾਲੇ ਨੇ।
ਅਸੀਂ ਤਾਂ ਬ੍ਰੇਕ ਲਾਏ ਆ ਭਰਾਵਾ ਯਾਰ,
ਅਸੀਂ ਆਹ ਵੇ ਮੂਹਰੇ ਲੰਘੀ ਸਾਡੇ।
ਗੱਡੀ ਕਿਹੜੀ ਸੀ ਉਹ?
ਮੂਹਰੇ ਲੰਘੀ ਆ ਹੁਣ।
ਤੇ ਅੱਛਾ, ਤੈਨੂੰ ਤਾਂ ਹਜੇ ਤੂੰ ਕਹਿੰਦਾ ਮੇਰੀ ਨਿਗਾਹ, ਤੈਨੂੰ ਤਾਂ ਗੱਡੀ ਦਾ ਵੀ ਨਹੀਂ।
ਉਹ ਨਹੀਂ, ਗੱਡੀ ਹੈ ਕਿਹੜੀ?
ਨਹੀਂ, ਇੱਧਰ
ਇਹ ਤਾਂ ਆਉਂਦਾ
ਕਿਹੜੀ ਗੱਡੀ ਸੀ?
ਝਾਕ, ਇੱਧਰ, ਉਹ ਇੱਧਰ
ਹੀ ਮਗਰ ਸੀ ਯਾਰ,
ਹਾਂ
ਝਾਕ। ਤੂੰ ਕਹਿੰਦਾ ਵੀ ਮੇਰੀ ਨਿਗਾਹ, ਤੈਨੂੰ ਹੁਣ ਤਾਂ ਗੱਡੀ ਦਾ ਵੀ ਨਹੀਂ ਪਤਾ ਵੀ।
ਮਗਰ ਤਾਂ ਹੱਕੀ ਆਉਣਾ ਵੀ ਮੂਹਰੇ ਬੋਲੇ ਤੁਰੇ ਆਉਂਦੇ ਆ, ਵਾ ਗੁੰਗੇ ਬੋਲੇ ਬਣਾਈ ਪਿਆ ਸਾਨੂੰ ਤਾਂ ਤੂੰ ਰੋਡ ਤੇ।
ਹਾਂ,
ਬਣ ਜਾਓ ਸਿਆਣੇ, ਬਣ ਜਾਓ
ਪੱਤੋ ਤੂੰ ਰਹਿਣਾ, ਮੈਂ ਪੱਤੋ ਰਹਿਣਾ ਤੂੰ। ਕੋਈ ਨਹੀਂ ਪੱਤੋ।
ਹਾਂ ਹਾਂ, ਪਤਾ
ਹਾਂ,
ਕੋਈ ਤਾਂ ਕਰਕੇ।
ਕਿੱਥੋਂ ਦਾ ਸੀ ਉਹ?
ਸਿੰਗਰ ਸੀ, ਇਹਨੂੰ ਕੀ ਪਤਾ ਇਹਦਾ ਬੰਦੇ ਮਾਰਨ ਵਾਲੇ ਆ, ਇਹਨੂੰ ਕੀ ਮਤਲਬ
ਉਹ ਯਾਰ ਇਹਨੂੰ ਕੀ ਪਤਾ ਯਾਰ, ਇਹਨੂੰ ਤਾਂ ਆਪਦੇ ਦੁੱਧ ਦਾ ਮਤਲਬ ਆ, ਇਹਨੂੰ ਜਵਾਕ ਦਾ ਕੀ ਹੈ ਮਤਲਬ, ਨਾ ਉਹ ਗਾਇਕ ਦਾ ਪਤਾ
ਮੈਂ ਤੈਨੂੰ ਗੱਲ ਸੁਣ ਲਾ, ਅਸੀਂ ਤੁਹਾਡੇ ਕੋਈ ਵੈਰੀ ਨਹੀਂ, ਪਰ ਤੁਸੀਂ ਸਾਡੇ ਵੈਰੀ ਨਾ ਬਣੋ।
ਠੀਕ ਆ,
ਬਾਈ, ਗੱਡੀ ਨੁਕਸਾਨ
ਆਮ ਪਬਲਿਕ ਦਾ ਤੁਸੀਂ ਵੈਰੀ ਆ। ਤੁਸੀਂ ਗੱਲ ਸੁਣ ਲਾ ਮੇਰੀ, ਮੱਝਾਂ ਤੁਸੀਂ ਯਾਰ ਗੜਾ ਮਦਲੇ ਰੋਡ ਤੋਂ ਕੱਢ, ਰੋਡ ਆ ਯਾਰ ਇਹ।
ਇਧਰੋਂ ਕੱਢੀਆਂ। ਹਾਂ,
ਠੀਕ ਆ ਭਰਾਵਾ।
ਦੇਖ।
ਨਾ ਤੇਰਾ ਕੋਈ ਟੈਕਸ ਦਿੰਦਾ, ਨਾ ਤੂੰ ਕੋਈ ਗੱਡੀ ਵਾਲਾ 20 ਵਾਰੀ ਟੈਕਸ ਦਿੰਦਾ, ਬਹੁਤ ਕੁ ਕਰਦਾ, ਬ੍ਰੇਕ ਟਾਇਰ ਵੀ ਪਾਉਂਦਾ, ਤੂੰ ਕੋਈ ਮੰਝਾਂ ਲਿਆਉਣਾ ਰੋਡ ਤੇ ਵਿੱਚ ਮਾਰਦਾ।
ਪਹਿਲੀ ਗੱਲ ਤਾਂ ਲੱਖ ਲਾਹਨਤਾਂ ਸਰਕਾਰਾਂ ਨੂੰ ਆ ਯਾਰ, ਜਿਹੜੀਆਂ ਇਹਨਾਂ ਤੇ ਕੰਟਰੋਲ ਨਹੀਂ ਕਰਦੀਆਂ।
ਹਾਂ
ਲੈ ਹੁਣ ਪੱਲੇ ਦੇਖ ਝਾੜ ਦੇ ਕਿਵੇਂ।
ਹਾਂ,
ਉਹ ਗੱਲ ਸੁਣ, ਉਰੇ ਆ,
ਉਰੇ ਆ, ਉਰੇ ਆ, ਮੇਰੀ ਗੱਲ ਸੁਣ ਲਾੜੀ,
ਉਰੇ ਆ,
ਹਾਂ।
ਗਾਂ ਨੂੰ ਤੇਰੇ ਪਸ਼ੂਆ ਰੋਡ ਤੇ ਨਹੀਂ ਚਾਹੀਦੇ।
ਉਹਰੀਆਂ ਗਾਂਹ ਵੀ ਜਾਈ ਜਾਂਦੀਆਂ
ਅਖੀਰ ਚ ਇਹੀ ਗੱਲ ਕਹਿਣੀ ਭੇਜੂ, ਬੰਦੇ ਗੱਡੀ 'ਚ ਵੱਜਣੀ, ਇੱਕਦਮ ਚੜਾ ਦੇਣਗੇ।
ਬਾਈ। ਦੋ ਯਕੀਨ ਮੰਨੀ,
ਯਾਰ ਗੱਡੀ ਲੱਖਾਂ ਦੀ ਨੁਕਸਾਨੀ ਆਊਗੀ, ਗੱਡੀ ਦਾ ਵੀ ਸਰਜੂ, ਜਿਹੜੇ ਬੰਦੇ ਮਰਨੇ ਸੀ ਉਹ ਕੌਣ ਜ਼ਿੰਮੇਵਾਰ ਆ?
ਹਾਂ
ਯਕੀਨ ਮੰਨੀ ਗੋਰੇ ਨੇ ਬਚਾ ਲਏ ਮੰਨ ਕੇ।
ਹਾਂ
ਮੂਹਰਲੀ ਗੱਡੀ ਤਾਂ ਉਦੋਂ ਵੀਡੀਓ ਨਹੀਂ ਸੀ ਬਣਦੀ,
ਹਾਂ,
ਹਾਂ
ਜੇ ਇਹਦਾ ਡੈਸ਼ਬੋਰਡ ਦੀ ਹੁੰਦੀ, ਕਿਉਂਕਿ ਗੱਡੀ ਆਪਣੇ ਕੋਲ 10 ਮਾਡਲ ਆ, ਜਿਹਦਾ ਡੈਸ਼ਬੋਰਡ ਤੇ ਉਹ ਕੈਮਰਾ ਚੱਲਦਾ ਹੁੰਦਾ ਤੇ ਇਹਨਾਂ ਦੀ ਕਰਤੂਤ ਦਿਖਾ ਆਉਂਦੇ,
ਹਾਂ ਹਾਂ
ਇਹ ਦਿਖਾ ਵੀ ਦਿੰਦੇ, ਸੱਚੀ ਗੱਲ ਆ
ਦਿਖਾ ਵੀ ਦਿੰਦੇ ਕਰਤੂਤ। ਬਾਈ ਮੈਂ ਤਾਂ ਇਹ ਬੇਨਤੀ ਕਰਦਾ ਬਾਈ, ਪੱਤੋ ਪਿੰਡ ਨੂੰ ਇਹ ਬੇਨਤੀ ਕਰਦਾ, ਪੱਤੋ ਨੂੰ ਇਹਨਾਂ ਨੇ ਮਾਰ ਦੇਣੇ ਬੰਦੇ, ਬੰਦੇ ਮਾਰ ਦੇਣੇ ਨੇ
ਹਾਂ। ਹੂੰ, ਹੋਰ ਮਸਾਂ ਲੰਘੀ ਆ ਗੱਡੀ ਵਿਚਾਰੀ।
ਵੀ ਇਹਨਾਂ ਨੂੰ।
ਬਾਈ।
ਹਾਂ,
ਉਹ ਮਸਾ ਲੰਘ ਕੇ ਗਏ, ਉਹ ਪਤਾ ਨਹੀਂ ਕਿੰਨੀ ਵਿਚਾਰੀ ਫੈਮਿਲੀ ਕਿਵੇਂ ਹੋਊਗੀ।
ਹਾਂ
ਮੇਰੀ ਗੱਲ ਸੁਣ, ਇਹਨਾਂ ਕੋਲੇ ਘੱਟੋ ਘੱਟ 60-70 ਪਸ਼ੂ ਆ,
ਇਹਨੇ ਵੀ ਮਗਰ ਬ੍ਰੇਕ ਮਾਰੇ।
ਹਾਂ ਹਾਂ
ਇਹ ਕਹਿੰਦੇ 60 ਰੁਪਏ ਦੁੱਧ ਵੇਚਦੇ ਆ। ਜੇ ਇੱਕ
ਜਾਂ ਦੂਜੇ ਹੋਰ ਵੀ ਸੇਵਾ ਵਾਲੇ ਹੈਗੇ ਆ, ਇਹਨਾਂ ਤੋਂ ਬੰਦੇ ਛਡਾ ਕੇ ਲਿਆਉਂਦੇ ਆ, ਬੰਦੇ ਵੀ ਉਹ ਰੱਖਦੇ ਆ ਜਿਹੜੇ
ਹਾਂ
ਇਹ ਵੀਰੇ ਰੱਖਦੇ ਆ,
ਮੈਂਟਲ ਬੰਦੇ ਆ,
ਹਾਂ ਹਾਂ
ਜਿਹੜੇ ਮੈਂਟਲ ਬੰਦੇ ਆ ਨਾ, ਉਹ ਇਹਨਾਂ ਤਵੇਲੇ 'ਚ ਕੰਮ ਕਰਦੇ ਆ।
ਤਬੇਲਿਆਂ 'ਚ ਕੰਮ ਕਰਦੇ ਆ। ਅਸੀਂ ਗੁੱਜਰਾਂ ਦੇ ਖਿਲਾਫ ਨਹੀਂ ਹੈਗੇ, ਪਰ ਗੁੱਜਰ ਇਹ ਗੱਲ ਨੂੰ ਸੁਣ ਲੈਣ,
ਇਹ ਹਾਂ
ਹਾਂ
ਵੀਡੀਓ ਦੇਖ ਲੈਣ, ਜੇ ਐਕਸੀਡੈਂਟ ਤੁਹਾਡੀਆਂ ਮੱਝਾਂ ਨਾ ਹੋ ਗਿਆ ਤੁਹਾਨੂੰ ਰੋਡ ਤੇ ਨਹੀਂ ਚੜ੍ਹਨ ਦਿੰਦੇ। ਉਹ ਵਿਚਾਰਾ ਰਾਜਵੀਰ ਜਵੰਦਾ ਪਿਆ ਵਿਚਾਰਾ
ਪਿਆ ਉਹ
ਹਾਂ
ਗਾਇਕ ਇਸੇ ਕਰਕੇ ਪਿਆ, ਗੁੱਸਾ ਆਉਂਦਾ ਬਾਈ।
ਬਿਲਕੁਲ
ਹੂੰ
ਬਾਈ ਯਾਰ ਉਹ ਜਵਾਕ ਉਹਦੇ ਭੋਰਾ ਭੋਰਾ ਜਵਾਕ ਆ, ਮੇਰੇ ਜਵਾਕਾਂ ਜਿਹੜੇ ਜਿਹੜੇ
ਪਸ਼ੂਆਂ ਕਰਕੇ ਪਿਆ ਉਹ
ਹਾਂ
ਬਾਈ, ਉਹ ਵਿਚਾਰਾ ਉੱਥੇ ਪਿਆ ਪਸ਼ੂਆਂ ਦਾ ਕਰਕੇ ਉਹ ਪਿਆ ਆ ਮਾਰ ਬਾਈ।
ਹਾਂ, ਆ ਮਾਰ ਦੇਣੇ ਸੀ ਬੰਦੇ ਬਾਈ,
ਯਾਰ।
ਇਹਨਾਂ ਨੂੰ ਕੀ ਯਾਰ ਤਰਸਾ ਕਦੇ
ਉਹ ਤਾਂ ਜਿਹੜਾ ਹੋ ਗਿਆ ਹੋ ਗਿਆ, ਆਪਣੇ ਸਾਹਮਣੇ ਕੀ ਹੋਣ ਲੱਗਿਆ ਸੀ?
ਬਾਈ। ਆਪਾਂ ਚਾਰ
ਉਹੀ ਤਾਂ ਕਹਿੰਦਾ।
ਹੈ
ਜਾਣੇ ਆ ਗੱਡੀ 'ਚ, ਚਾਰੇ ਮਾਰੇ ਗਏ ਸੀ ਨਾ।
ਹਾਂ ਹਾਂ,
ਹਾਂ,
ਲੈ ਆਪਾਂ ਆਪਦੇ ਕੋਈ ਨਿੱਜੀ ਕੰਮ ਚੱਲੇ ਆ,
ਤੇ ਉੱਤੋਂ ਗਲਤੀ ਨਹੀਂ ਮੰਨ ਰਿਹਾ ਉਹ ਬੰਦਾ।
ਨਾ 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 ਨਾ,
ਉਹ ਕਹਿੰਦਾ ਕੋਈ ਨਹੀਂ ਬਾਈ ਲੈ।
ਨਾ ਨਾ ਕੋਈ ਗੱਲ ਲੈ, ਉਹਨੇ ਦੰਦ ਕੱਢ ਕੇ ਦਿਖਾ ਦੇ।
ਹਾਂ ਬਾਈ ਜੀ, ਸਾਰੇ punjab ਨੂੰ ਇਹਨਾਂ ਦੇ ਖਿਲਾਫ ਉੱਠਣਾ ਪਊਗਾ।
ਬਾਈ, ਇਹ ਚੀਜ਼ ਬੰਦ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਹਾਂ
ਇਹ ਕੋਈ ਸਾਡੇ ਨਾਲ ਅੱਜ ਹੋਇਆ, ਕੱਲ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਇਹ।
ਹਾਂ ਹਾਂ
ਹਰ ਇੱਕ ਨਾ ਹੋਣਾ ਯਾਰ ਬਾਈ।
ਤੁਹਾਡੇ ਬੱਚੇ, ਗੱਲ ਸੁਣੋ, ਛੋਟੇ ਛੋਟੇ ਮੋਟਰਸਾਈਕਲ ਲੈ ਕੇ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਹਜੇ ਪੂਰੀ ਨੌਲੇਜ ਨਹੀਂ ਡਰਾਈਵਰੀ ਦੀ, ਤੇ ਵੀਰ ਜੀ ਉਹ ਇਹਨਾਂ ਮੂਹਰੇ ਆ ਗਏ ਤੇ ਉਹਨਾਂ ਦਾ ਬ੍ਰੇਕ ਵੀ ਨਹੀਂ ਲੱਗਣੇ।
ਹਾਂ ਹਾਂ ਹਾਂ। ਆਪਾਂ ਤਾਂ ਰੋਕ ਲਈ, ਮੂਹਰਲੇ ਬਾਈ ਨੇ ਮਸਾਂ ਰੋਕੀ, ਜਮਾਂ ਨਾਲ ਲੱਗ ਕੇ ਰੋਕੀ ਉਹਨੇ।
ਆਪੇ ਰੋਕ ਲਈ। ਹਾਂ,
ਮਾਨਾ ਇਹ ਨਾ ਗੱਲ ਹਰ ਇੱਕ ਬੰਦੇ ਨਾਲ ਹੋ ਰਹੀ ਆ, ਰੋਡ ਤੇ ਜਾਂਦੇ ਆ ਪਸ਼ੂ, ਇਹਨਾਂ ਦੇ ਸਾਰਿਆਂ ਨੂੰ ਪਤਾ, ਪਰ ਇਹ ਬੰਦੇ ਨਾ ਸੁਧਰ ਨਹੀਂ ਰਹੇ ਯਾਰ।
ਹੂੰ ਹੂੰ
ਨਹੀਂ ਸੁਧਰ ਰਹੇ।
ਤੁਸੀਂ ਦੁੱਧ ਵੇਚਦੇ ਆ, ਇਹਨੂੰ ਇੱਕ ਤਾਂ ਬੰਨੋ ਯਾਰ, ਬੰਨ ਕੇ ਉਹਨੂੰ ਪੱਠੇ ਪਾਓ।
ਪਹਿਲੀ ਗੱਲ ਤਾਂ ਆਪਣੀ ਪਿੰਡ ਵਾਲਿਆਂ ਨੂੰ ਇਹ ਅਪੀਲ ਆ ਵੀ ਬਾਈ ਜੀ ਇਹਨਾਂ ਤੋਂ ਦੁੱਧ ਖਰੀਦੋ ਨਾ।
ਹਾਂ ਬਸ।
ਜਦੋਂ ਇਹਦਾ ਦੁੱਧ ਵਿਕਣੋਂ ਹਟ ਗਿਆ, ਇਹ ਆਪੇ ਛੱਡ ਕੇ ਉੱਠ ਜਾਣਗੇ।
ਹੂੰ ਬਾਈ, ਜਿਹੜੀਆਂ ਵੀਰਾਂ ਨੇ ਗੱਲਾਂ ਕਹੀਆਂ ਸੱਚ ਆ। ਅਸੀਂ ਸਾਹਮਣੇ ਐਕਸੀਡੈਂਟ ਹੋਣ ਲੱਗਿਆ ਸੀ, ਨਵੀਂ ਨਵੀਂ ਤੁਹਾਨੂੰ ਪਤਾ ਹੀ ਵੀ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਏ, ਹੋਣ ਲੱਗਾ ਸੀ, ਉਹ ਗੱਡੀ ਵਿਚਾਰਿਆਂ ਨੇ ਵਿੱਚ ਜਾ ਕੇ ਮਸਾਂ ਰੋਕੀ ਆ।
ਜਮਾ ਬਾਈ ਮਸਾਂ ਵਿਚਾਰਿਆਂ
ਮਸਾਂ ਰੋਕੀ ਆ।
ਠੀਕ ਆ, ਅਸੀਂ
ਨੇ ਯਾਰ,
ਹਾਂ,
ਬਾਅਦ ਚ ਵੀਡੀਓ ਬਣਾਈ ਆ ਤੇ ਅਸੀਂ ਵੀ ਮਸਾਂ ਰੋਕੀ ਆ।
ਉਹ ਤਾਂ ਰੱਬ ਨੇ ਰੱਖ ਲਏ ਵਿਚਾਰੇ, ਰੱਬ ਨੇ ਰੱਖ ਲਏ ਉਹ ਵਿਚਾਰੇ।
ਹਾਂ ਹਾਂ
ਉਹ ਹਾਂ, ਸੱਚੀ ਗੱਲ ਆ।
ਵਿਚਾਰਿਆਂ ਨੇ ਪਤਾ ਨਹੀਂ ਨਵੀਂ ਗੱਡੀ ਵੀ ਲਿਆਂਦੀ ਆ ਮੂਰੇ, ਜਮਾ ਨਵੀਂ ਕੋਈ ਸੀ ਆਪਣੀ ਗੱਡੀ, ਤੇ
ਹਾਂ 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 ਹਾਂ
ਇਹ ਕੋਈ ਸਿੰਗਲ ਰੋਡ ਨਹੀਂਗਾ
ਬਾਈ ਇਹਨੇ ਵੀ ਮਸਾਂ ਪੀਤੇ ਨੇ ਮਸਾਂ ਰੋਕੀ।
ਹਾਂ
ਇਹ। ਜਦੋਂ ਆਪਾਂ ਨਿਹਾਲ ਸਿੰਘ ਤੋਂ ਬਾਘੇ ਪੁਰਾਣੇ ਜਾਂਦੇ ਆ, ਉਹ ਰੋਡ ਆ।
ਹਾਂ ਹਾਂ।
ਆਪਣੇ ਵਰਗੇ ਨੂੰ ਪਤਾ ਵੀ ਇਹ ਰੋਡ ਕਿੰਨਾ ਵਗਦਾ।
ਬਿਲਕੁਲ
ਇਹ ਫੌਜ ਵਾਲਾ ਰੋਡ ਹੈ ਤੇ ਕੋਈ ਚੜਾ ਹੀ ਨਹੀਂ ਸਕਦਾ ਸਾਧਨ ਕੋਈ ਯਾਰ।
ਹਾਂ, ਇਹ ਭਾਰਤਮਾਲਾ ਦਾ ਰੋਡ ਬਣ ਰਿਹਾ ਨਵਾਂ ਖੋਟਿਆਂ ਕੋਲੇ, ਉਹਦੇ ਕੋਲੇ ਇਹ ਘਟਨਾ ਘਟੀ ਆ।
ਬਿਲਕੁਲ। ਹਾਂ, ਉਹਦੇ ਕੋਲੇ ਸੀ। ਹਾਂ ਬਾਈ, ਵੀਡੀਓ ਸ਼ੇਅਰ ਕਰੋ, ਇਹ ਬੰਦੇ ਬੰਦ ਹੋਣੇ ਚਾਹੀਦੇ, ਇਹਨਾਂ ਦੇ ਕਾਰਨ awara ਪਸ਼ੂ ਆ, ਉਹ ਤਾਂ ਫਿਰਦੇ, ਇਹ ਸ਼ਰੇਆਮ ਹੀ awara ਬਣਾਈ ਫਿਰਦੇ ਆ।
ਬਾਈ ਬਿਨ ਮਤਲਬ ਦੀ ਮੌਤ ਲੈ ਲਈ ਸੀ, ਬਿਨ ਮਤਲਬ ਦੀ ਮੌਤ ਲੈ ਲਈ।
ਲੱਖੇ ਲੱਖੇ ਸਦਾਣੇ ਦੀ ਲੱਖ ਰੁਪਏ ਦੀ ਗੱਲ ਆ, ਇਹ ਗੁੰਡਾਗਰਦੀ ਕਰਦੇ ਆ।
ਬਿਲਕੁਲ ਬਿਲਕੁਲ।
ਆ ਕਰੀ ਕੋਈ ਆ ਬਾਈ, ਕਰੀ ਕੋਈ ਆ, ਮਾਫੀ ਵੀ ਨਹੀਂ ਮੰਗੀ ਉਹਨੇ,
ਗੁੰਡਾਗਰਦੀ ਕੋਈ ਆਪਣੇ ਨਾਲ ਕਿੰਨਾ ਤਿੰਗੜਦਾ ਇਹ ਬੰਦਾ।
ਹਾਂ ਬਿਲਕੁਲ ਬਿਲਕੁਲ।
ਫੁੱਲ ਤਿੰਗੜ ਦਾ।
ਸੋ ਬਾਈ, ਵੀਡੀਓ ਨੂੰ ਸ਼ੇਅਰ ਕਰੋ, ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਧੰਨਵਾਦ।